ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤੇ ਗਏ ਸਵੱਛ ਭਾਰਤ ਅਭਿਆਨ ਤਹਿਤ ਆਪਣੇ ਹਲਕੇ 'ਚ ਸਫਾਈ ਅਭਿਆਨ ਤਹਿਤ Navjot Kaur Sidhu ਝਾੜੂ ਲਗਾ ਰਹੇ ਨੇ। ਵੇਰਕਾ ਇਲਾਕੇ 'ਚ ਸਮਰਥਕਾਂ ਨਾਲ ਝਾੜੂ ਚੁੱਕਦੇ ਹੀ Navjot Kaur Sidhu ਖਿਲਾਫ ਭਾਈਵਾਲ ਪਾਰਟੀ ਅਕਾਲੀ ਦਲ ਦੇ ਸਮਰਥਕਾਂ ਨੇ ਮੁਰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਕੈਬਨਿਟ ਰੈਂਕ ਦੀ ਨੇਤਾ ਅਕਾਲੀ ਵਰਕਰ ਨਾਲ ਇੰਜ ਉਲਝਣ ਲੱਗੀ ਜਿਵੇਂ ਛੋਟੇ ਬੱਚੇ ਆਪਸ 'ਚ ਲੜਾਈ ਕਰ ਰਹੇ ਹੋਣ। ਅਕਾਲੀ ਸਮਰਥਕਾਂ ਨੇ ਇਲਜ਼ਾਮ ਲਾਇਆ ਕਿ ਸਿੱਧੂ ਸਿਰਫ ਸਿਆਸੀ ਸਟੰਟ ਕਰ ਰਹੇ ਨੇ। ਡਾਕਟਰ ਸਿੱਧੂ ਫੇਸਬੁੱਕ ਤੇ ਜ਼ਿਆਦਾ ਅਤੇ ਇਲਾਕੇ 'ਚ ਘੱਟ ਨਜ਼ਰ ਆਉਂਦੇ ਨੇ।
ਜਦੋਂ ਦੀ ਇਹ ਐਮਐਲਏ ਬਣੀ ਆ, ਇਹ ਤਾਂ ਪਤਾ ਲੱਗਦਾ ਕਿ ਕਦੀ ਮੈਡਮ ਡਲਹੌਜੀ ਨੇ, ਕਦੀ ਮੈਡਮ ਮੈਡਮ ਸਿੰਗਾਪੁਰ ਨੇ, ਲੇਕਿਨ ਇਹ ਕਦੀ ਪਤਾ ਨਹੀਂ ਲੱਗਦਾ ਕਿ ਮੈਡਮ ਵੇਰਕੇ ਦੇ ਵਿੱਚ ਵੀ ਆ ਕੇ ਕਦੀ ਇਹਨਾਂ ਕੋਈ ਵਿਕਾਸ ਦਾ ਕੰਮ ਕੀਤਾ ਹੋਵੇ। ਅੱਜ ਹਾਂ, ਮੇਰਾ ਫੇਸਬੁੱਕ ਤੇ ਉਪਲਬਧ ਰਹਿੰਦੇ ਨੇ, ਲੇਕਿਨ ਇੱਥੇ ਆਪਣਾ ਵੇਰਕੇ ਦੇ ਵਿੱਚ ਉਪਲਬਧ ਨਹੀਂ ਰਹਿੰਦੇ।
Navjot Kaur Sidhu ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲੈਂਦੇ ਕਿਹਾ ਕਿ ਮੇਰਾ ਲੋਕਾਂ ਨਾਲ ਜੁੜਨਾ ਸਿਆਸੀ ਵਿਰੋਧੀਆਂ ਨੂੰ ਮਨਜ਼ੂਰ ਨਹੀਂ।
ਆਪ ਕੰਮ ਕਰਨਾ ਨਹੀਂ, ਮੈਡਮ ਨੂੰ ਕੰਮ ਕਰਨਾ ਦੇਣਾ ਨਹੀਂ, ਝਾੜੂ ਮਾਰ ਲਿਆ ਤਾਂ ਹਾਏ ਕਰ ਲੋ, ਕੰਮ ਸ਼ੁਰੂ ਕਰ ਦੋ ਤਾਂ ਰੁਕਵਾ ਲੋ, ਇਸ ਤੋਂ ਸਿਵਾਏ ਕੋਈ ਕੰਮ ਨਹੀਂ। ਪਰ ਅਸੀਂ ਰੁਕਣਾ ਨਹੀਂ। ਉਹਨਾਂ ਨੂੰ ਤਾਂ ਸ਼ੌਕ ਹੈ, ਜਿੱਥੇ ਮੈਂ ਕੰਮ ਕਰਾਂ, ਕੰਮ ਕਿਉਂ ਕਰ ਰਹੀ ਹੈ, ਲੋਕਾਂ ਨਾਲ ਕਿਉਂ ਜੁੜ ਰਹੀ ਹੈ, ਸੜਕਾਂ ਤੇ ਕਿਉਂ ਤੁਰ ਰਹੀ ਹੈ।